Punjab ਹਰਿਆਣਾ ਦਰਮਿਆਨ ਵਾਧੂ ਪਾਣੀ ਨੂੰ ਲੈ ਕੇ ਛਿੜੀ ਜੰਗ ਵਿੱਚ ਪੰਜਾਬ ਦੇ ਅਫਸਰ ਨਾਇਕ ਵਜੋਂ ਉੱਭਰੇ ਹਨ। ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਔਖੀ ਘੜੀ ਦੇ ਵਿੱਚ ਆਪਣੀ ਕਰਮ ਭੂਮੀ ਦੀ ਪਿੱਠ ਤੇ ਡਟੇ ਰਹੇ। B B M B ਦੀ ਬੋਰਡ ਮੀਟਿੰਗ ਵਿੱਚ ਕੁੱਲ ਨੌਂ ਮੈਂਬਰਾਂ ਚੋਂ ਅੱਠ ਮੈਂਬਰ ਪੰਜਾਬ ਖਿਲਾਫ ਡਟ ਗਏ, ਤਾਂ ਕ੍ਰਿਸ਼ਨ ਕੁਮਾਰ ਨੇ ਮੈਦਾਨ ਨਹੀਂ ਛੱਡਿਆ। ਬੋਰਡ ਨੇ ਹਾਲਾਂਕਿ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਫੈਸਲਾ ਕਰ ਲਿਆ ਸੀ, ਪਰ ਇਸ ਅਧਿਕਾਰੀ ਨੇ ਅੱਧੇ ਘੰਟੇ ਵਿੱਚ ਖਤਮ ਹੋਣ ਵਾਲੀ ਮੀਟਿੰਗ ਨੂੰ ਕਰੀਬ ਸਾਢੇ ਪੰਜ ਘੰਟੇ ਤੱਕ ਖਿੱਚ ਕੇ ਬਾਕੀ ਮੈਂਬਰਾਂ ਦੇ ਪੈਰ ਨਾ ਲੱਗਣ ਦਿੱਤੇ। ਹੁਣ ਤੁਹਾਨੂੰ ਦੱਸਦੇ ਹਾਂ ਆਖਰ ਇਸ ਅਧਿਕਾਰੀ ਦਾ ਕੀ ਪਿਛੋਕੜ ਹੈ, ਆਖਰ ਕੌਣ ਹਨ ਕ੍ਰਿਸ਼ਨ ਕੁਮਾਰ। ਕ੍ਰਿਸ਼ਨ ਕੁਮਾਰ ਉੱਨੀ ਸੌ ਸਤਾਨਵੇਂ ਬੈਚ ਦੇ ਇੱਕ ਆਈ ਏ ਐਸ ਅਧਿਕਾਰੀ ਹਨ। ਵਰਤਮਾਨ ਵਿੱਚ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਵਜੋਂ ਸੇਵਾ ਨਿਭਾ ਰਹੇ ਹਨ। ਪੰਜਾਬ ਦੇ ਟੈਕਸ ਵਿਭਾਗ ਵਿੱਚ ਵਿੱਤ ਕਮਿਸ਼ਨਰ ਵਜੋਂ ਵਾਧੂ ਚਾਰਜ ਵੀ ਇਹਨਾਂ ਨੇ ਸੰਭਾਲਿਆ ਹੋਇਆ ਹੈ। ਸਿੱਖਿਆ ਸੁਧਾਰ ਅਤੇ ਪੇਂਡੂ ਵਿਕਾਸ ਵਿੱਚ ਆਪਣੇ ਮਹੱਤਵਪੂਰਨ ਯੋਗਦਾਨ ਲਈ ਇਹ ਜਾਣੇ ਜਾਂਦੇ ਹਨ। ਕ੍ਰਿਸ਼ਨ ਕੁਮਾਰ ਨੇ ਆਪਣੇ ਜੀਵਨ ਨੂੰ ਬਿਹਤਰ ਬਣਾਉਣ ਲਈ ਸਮਰਪਿਤ ਕਰ ਦਿੱਤਾ ਹੈ। ਪੰਜਾਬ ਨੂੰ ਬਿਹਤਰ ਬਣਾਉਣ ਦੇ ਲਈ ਆਪਣਾ ਜੀਵਨ ਸਮਰਪਿਤ ਕਰ ਦਿੱਤਾ ਹੈ। ਕ੍ਰਿਸ਼ਨ ਕੁਮਾਰ ਦਾ ਜਨਮ ਪੱਚੀ ਫਰਵਰੀ ਉੱਨੀ ਸੌ ਉਣਹੱਤਰ ਨੂੰ ਹਰਿਆਣਾ ਦੇ ਮਹਿੰਦਰਗੜ੍ਹ ਵਿੱਚ ਹੋਇਆ। ਕ੍ਰਿਸ਼ਨ ਕੁਮਾਰ ਇੱਕ ਪੇਂਡੂ ਖੇਤੀਬਾੜੀ ਪਰਿਵਾਰ ਨਾਲ ਸੰਬੰਧਿਤ ਹਨ। ਕ੍ਰਿਸ਼ਨ ਕੁਮਾਰ ਇੱਕ ਸਰਕਾਰੀ ਹਿੰਦੀ ਮਾਧਿਅਮ ਸਕੂਲ ਵਿੱਚ ਪੜ੍ਹਦੇ ਰਹੇ। ਕ੍ਰਿਸ਼ਨ ਕੁਮਾਰ ਦਾ ਵਿੱਦਿਅਕ ਰਸਤਾ ਉਹਨਾਂ ਦੇ ਕਰੀਅਰ ਵਾਂਗ ਪ੍ਰੇਰਨਾਦਾਇਕ ਹੈ। ਪੰਜਾਬ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ ਵਿੱਚ ਐਮ ਏ ਕ੍ਰਿਸ਼ਨ ਕੁਮਾਰ ਨੇ ਕੀਤੀ। ਮਹਰਸ਼ੀ ਦਇਆਨੰਦ ਯੂਨੀਵਰਸਿਟੀ ਰੋਹਤਕ ਤੋਂ ਇਲੈਕਟ੍ਰੋਨਿਕਸ ਵਿੱਚ ਬੈਚਲਰ ਆਫ ਇੰਜੀਨੀਅਰਿੰਗ ਯਾਨੀ ਕਿ ਬੀ ਈ ਕੀਤੀ ਤੇ ਸੀਮਤ ਵਿੱਦਿਅਕ ਸਰੋਤਾਂ ਦੇ ਬਾਵਜੂਦ ਪੜ੍ਹਾਈ ਪ੍ਰਤੀ ਸਮਰਪਣ ਵਚਨਬੱਧਤਾ ਦਾ ਪ੍ਰਮਾਣ ਹੈ। ਸ਼ੁਰੂ ਵਿੱਚ ਸਿਵਲ ਸੇਵਾਵਾਂ ਵਿੱਚ ਸ਼ਾਮਲ ਹੋਣ ਦੀ ਕੋਈ ਇੱਛਾ ਨਹੀਂ ਸੀ, ਪਰ ਯੂ ਪੀ ਐਸ ਸੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਸਾਥੀਆਂ ਤੋਂ ਉਹ ਪ੍ਰੇਰਿਤ ਹੋਏ। ਉੱਨੀ ਸੌ ਸਤਾਨਵੇਂ ਵਿੱਚ ਆਈ ਏ ਐਸ ਦੀ ਪ੍ਰੀਖਿਆ ਪਾਸ ਕੀਤੀ। ਜੂਨ ਉੱਨੀ ਸੌ ਅਠਾਨਵੇਂ ਵਿੱਚ ਮੁਕਤਸਰ ਵਿੱਚ ਸਹਾਇਕ ਕਮਿਸ਼ਨਰ ਵਜੋਂ ਪਹਿਲੀ ਪੋਸਟਿੰਗ ਹੋਈ। ਨਵਾਂ ਸ਼ਹਿਰ ਦੇ ਡਿਪਟੀ ਕਮਿਸ਼ਨਰ ਵਜੋਂ ਵੀ ਸੇਵਾ ਨਿਭਾ ਚੁੱਕੇ ਨੇ ਕ੍ਰਿਸ਼ਨ ਕੁਮਾਰ। ਦੋ ਹਜ਼ਾਰ ਪੰਜ ਤੇ ਦੋ ਹਜ਼ਾਰ ਸੱਤ ਦੇ ਵਿਚਕਾਰ ਲਿੰਗ ਅਨੁਪਾਤ ਨੂੰ ਸੱਤ ਸੌ ਸਤੱਤਰ ਤੋਂ ਨੌ ਸੌ ਪੈਂਤੀ ਤੱਕ ਸੁਧਾਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਕ੍ਰਿਸ਼ਨ ਕੁਮਾਰ ਨੇ ਦੋ ਹਜ਼ਾਰ ਸੱਤ ਵਿੱਚ ਸਕੂਲ ਸਿੱਖਿਆ ਦੇ ਡਾਇਰੈਕਟਰ ਜਨਰਲ ਦੀ ਜ਼ਿੰਮੇਵਾਰੀ ਨਿਭਾਈ। ਪ੍ਰਸਿੱਧ ਪੜ੍ਹੋ ਪੰਜਾਬ ਪ੍ਰੋਗਰਾਮ ਨੂੰ ਲਾਗੂ ਕੀਤਾ। ਪੇਂਡੂ ਖੇਤਰਾਂ ਵਿੱਚ ਵਿੱਦਿਅਕ ਮਿਆਰਾਂ ਵਿੱਚ ਬਹੁਤ ਸੁਧਾਰ ਕੀਤਾ। A P E D A ਯਾਨੀ ਕਿ ਖੇਤੀਬਾੜੀ ਤੇ Processed Food Products Export Development Authority ਵਿੱਚ ਵਣਜ ਅਤੇ ਉਦਯੋਗ ਦੇ ਚੇਅਰਮੈਨ ਬਣੇ। ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਪੰਦਰਾਂ ਤੱਕ ਪ੍ਰਧਾਨ ਮੰਤਰੀ ਦਫ਼ਤਰ ਪੀ ਐਮ ਓ ਵਿੱਚ ਡਾਇਰੈਕਟਰ ਵਜੋਂ ਵੀ ਅਹੁਦਾ ਸੰਭਾਲਿਆ।
ਤੇ ਮੁੱਖ ਯੋਗਦਾਨ ਅਤੇ ਪ੍ਰਾਪਤੀਆਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਸਿੱਖਿਆ ਮਿਆਰਾਂ ਵਿੱਚ ਸੁਧਾਰ ਇਹਨਾਂ ਨੇ ਕੀਤਾ, ਲਿੰਗ ਅਨੁਪਾਤ ਵਿੱਚ ਵਾਧਾ ਹੋਇਆ ਜਦੋਂ ਇਹ ਸਰਵਿਸ ਦੇ ਰਹੇ ਸੀ, ਬੁਨਿਆਦੀ ਢਾਂਚੇ ਦਾ ਵਿਕਾਸ ਹੋਇਆ। ਕ੍ਰਿਸ਼ਨ ਕੁਮਾਰ ਇਸ ਵੇਲੇ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਵਜੋਂ ਸੇਵਾ ਨਿਭਾ ਰਹੇ ਹਨ ਤੇ ਪੰਜਾਬ ਵਿੱਚ ਟੈਕਸੇਸ਼ਨ ਵਿਭਾਗ ਵਿੱਚ ਵਿੱਤ ਕਮਿਸ਼ਨਰ ਵਜੋਂ ਵਾਧੂ ਚਾਰਜ ਸੰਭਾਲ ਰਹੇ ਹਨ। ਉਹਨਾਂ ਦੀਆਂ ਮੌਜੂਦਾ ਭੂਮਿਕਾਵਾਂ ਉਹਨਾਂ ਦੀ ਬਹੁਪੱਖੀਤਾ ਨੂੰ ਦਰਸਾਉਂਦੀਆਂ ਹਨ। ਤੁਹਾਡਾ ਕੀ ਹੈ ਕਹਿਣਾ ਇਸ ਅਫਸਰ ਦੇ ਬਾਰੇ? ਕਮੈਂਟਸ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।